ਹੈਲੋ, ਕਿਵੇਂ ਹੋ ਦੋਸਤੋ? ਕੀ ਹਾਲ ਚਾਲ ਨੇ ਤੁਹਾਡੇ? ਅੱਜ ਹੁਣ ਸਵੇਰ ਹੈ ਤੇ ਵੈਸੇ ਤਾਂ ਸਵੇਰ ਇੰਨੀ ਕੋਈ ਨਹੀਂ, 10 ਹੀ ਵਜੇ ਆ। ਹਾਂ, ਲੇਟ ਹੋ ਗਿਆ। ਬਸ ਹੁਣ ਨਾਸ਼ਤਾ ਨੁਸਤਾ ਕਰਦੇ ਹਾਂ, ਘਰ ਦਾ ਕੰਮ ਵੀ ਕਰਦੇ ਹਾਂ ਥੋੜ੍ਹਾ, ਸਫਾਈ ਥੋੜ੍ਹੀ ਰਹਿੰਦੀ ਹੈ। ਥੋੜ੍ਹਾ ਵਿੱਚੋਂ ਮੈਂ ਨਿਊਜ਼ ਸੁਣਨ ਲੱਗ ਗਈ ਤੇ ਥੋੜ੍ਹੀ ਦੇਰ ਤੁਹਾਨੂੰ ਪਤਾ ਬਸ ਆਪਣਾ ਕੰਮ ਕਰਨ ਲੱਗ ਗਈ, ਕੋਈ ਲਿਖਣ ਦਾ ਕੰਮ ਹੁੰਦਾ ਹੈ ਨਾ। ਤੇ ਹੁਣ ਆਪਾਂ ਕਰਦੇ ਨਾਸ਼ਤਾ, ਭੁੱਖ ਬਹੁਤ ਲੱਗੀ ਆ। ਉਸ ਤੋਂ ਪਹਿਲਾਂ ਕਰਾਂਗੇ ਸਫਾਈ। ਬਸ ਇੱਦਾਂ ਹੀ ਅੱਜ ਦਿਨ ਦੀ ਰੂਟੀਨ ਤੁਹਾਨੂੰ ਦੱਸਦੇ ਰਵਾਂਗੇ। ਹਾਂਜੀ, ਚਲੋ ਹੁਣ ਦਾ ਕੰਮ ਕਰੀਏ ਤੇ ਫਿਰ ਦੇਖਾਂਗੇ ਕਿਹੜਾ ਕੰਮ ਆਉਂਦਾ। ਅੱਜ ਪਹਿਲਾਂ ਸਾਡੇ ਲਾਈਟ ਨਹੀਂ ਸੀ ਹੈਗੀ ਤੇ ਨਾਸ਼ਤਾ ਨੁਸਤਾ ਕੀਤਾ, ਥੋੜ੍ਹੀ ਦੇਰ ਵਿੱਚੋਂ ਲਾਈਟ ਸੀਗੀ ਵੀ ਤੇ ਟੀਵੀ ਟੂਵੀ ਦੇਖਿਆ ਮੈਂ, ਤੇ ਫਿਰ ਮੈਂ ਲਾਈਟ ਆਈ ਤੇ ਫਿਰ ਮੈਂ ਨਹਾਈ ਨਹਾਈ ਕੀਤੀ। ਦੁਪਹਿਰ ਦੇ 3 ਵੱਜ ਗਏ ਆ, 3 ਵੱਜ ਕੇ 10 ਮਿੰਟ ਹੋ ਚਲੇ ਆ। ਤੇ ਹੁਣ ਅੱਧਾ ਕੁ ਘੰਟਾ ਆਰਾਮ ਕਰਾਂਗੇ ਤੇ ਉਸ ਤੋਂ ਬਾਅਦ ਚਾਹ ਪੀ ਕੇ ਤੇ 4 ਵਜੇ ਟਿਊਸ਼ਨ ਪੜ੍ਹਾਵਾਂਗੇ। ਫਿਰ ਰਾਤ ਦੀ ਰੋਟੀ ਪਾਣੀ, ਫਿਰ ਦੱਸਾਂਗੇ ਤੁਹਾਨੂੰ ਅੱਜ ਦੇ ਦਿਨ 'ਚ ਕੀ ਕੀਤਾ। ਹੁਣ ਤੁਹਾਨੂੰ ਲਾਈਵ ਟੈਲੀਕਾਸਟ ਕਰ ਕਰਕੇ ਦੱਸਿਆ ਕਰਾਂਗੇ ਕੀ ਕਰ ਰਹੇ ਹਾਂ ਅੱਜ ਦੇ ਦਿਨ 'ਚ। ਹੁਣੇ ਮੈਂ ਟਿਊਸ਼ਨ ਪੜ੍ਹਾ ਕੇ ਹਟੀ ਹਾਂ ਤੇ ਥੋੜ੍ਹਾ ਜਿਹਾ ਰੈਸਟ ਲਵਾਂਗੀ ਤੇ ਉਸ ਤੋਂ ਬਾਅਦ ਫਿਰ ਘਰ ਦਾ ਕੰਮ ਕਾਰ ਸ਼ੁਰੂ ਕਰਨਾ। ਬਸ ਇੱਦਾਂ ਹੀ ਕਰਦਿਆਂ ਕਰਾਉਂਦਿਆਂ ਟਾਈਮ ਹੋ ਜਾਂਦਾ ਹੈ ਨਾ। ਤੇ ਛੁੱਟੀਆਂ ਦੇ ਵਿੱਚ ਤੇ ਕਿਧਰੇ ਜਾਣਾ ਨਾ ਆਉਣਾ, ਠੀਕ ਹੈ ਨਾ, ਤੇ ਫਿਰ ਬੜਾ ਮੁਸ਼ਕਿਲ ਆ। ਕੀ ਕਰੀਏ ਪਰ ਟਾਈਮ ਸਪੈਂਡ ਕਰਦੇ ਪਏ ਹਾਂ ਬਸ। One day come into my life, ਇੱਕ ਦਿਨ ਆਊਗਾ ਜ਼ਿੰਦਗੀ ਦੇ ਵਿੱਚ ਜਿਹੜਾ ਬਹੁਤ ਹੀ ਖੁਸ਼ੀਆਂ ਹੀ ਲੈ ਕੇ ਆਊਗਾ। ਪਰ ਲੋਕ ਨਾ ਕਾਲ ਕਰਨੀ ਸ਼ੁਰੂ ਕਰ ਦਿੰਦੇ ਆ ਤੇ that's bad. ਐਦਾਂ ਕਿਸੇ ਦੇ ਘਰ ਕਿਸੇ ਨੂੰ ਕਾਲ ਕਰਨੀ ਕੋਈ ਚੰਗੀ ਗੱਲ ਹੈ? ਵੀਡੀਓ ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ, ਠੀਕ ਹੈ ਨਾ? ਤੇ ਕਿਸੇ ਨੂੰ ਕਾਲ ਕਰਨ ਦਾ ਕੋਈ ਮੀਨਿੰਗ ਹੈਗਾ? ਇਹ ਨਾ ਕਰਿਆ ਕਰੋ। ਟਿਊਸ਼ਨ ਤੋਂ ਬਾਅਦ ਦੇ ਵੀ ਬਹੁਤ ਹੀ ਲੰਬੇ ਕੰਮ ਸੀ। ਉਸ ਤੋਂ ਬਾਅਦ ਭਾਈ ਮੈਂ ਫਿਰ ਥੋੜ੍ਹੀ ਦੇਰ ਬੈਠੀ ਟੀਵੀ ਦੇਖਿਆ ਹੈ ਨਾ, ਤੇ ਫਿਰ ਦੁੱਧ ਆ ਗਿਆ, ਫਿਰ ਮੈਂ ਦੁੱਧ ਗਰਮ ਕੀਤਾ। ਉੱਧਰੋਂ ਬੱਚਿਆਂ ਨੇ ਬੋਲ ਮਾਰੀ ਹੈ ਨਾ, ਆ ਕੇ ਘਰ ਦੇ ਮਤਲਬ ਚਿੱਕ ਤੇ ਬਹੁਤ ਲੱਗੀ ਤੇ ਉਹ ਚੀਕਾਂ ਸਾਰੀਆਂ ਹਿੱਲ ਜਾਂਦੀਆਂ, ਬਰਾਂਡੇ ਦੇ ਉੱਤੇ ਲਗਾਈਆਂ ਹੋਈਆਂ ਨਾ, ਕਵਰ ਕੀਤਾ ਹੋਇਆ। ਤੇ ਫਿਰ ਮੈਂ ਕਿਹਾ ਹੁਣ ਇੱਦਾਂ ਹੀ ਤੁਹਾਡੇ ਥੱਪੜ ਮਾਰੇ ਜਾਣ ਹੈ ਨਾ, ਸਾਰੀ ਲਾਈਟ ਵੀ ਟੁੱਟ ਚੱਲੀ ਸੀ, ਪਰ ਕੋਈ ਮੰਨਦਾ ਹੀ ਨਹੀਂ ਆ। ਚਲ ਥੋੜ੍ਹੀ ਦੇਰ ਬਹਿਸ ਬੂਸ ਜਿਹਾ ਹੋ ਗਈ। ਉਹ ਕਹਿੰਦਾ ਮੈਂ ਦੱਸਦਾ ਆ, ਕੌਣ ਸੀ, ਉਹ ਕਹਿੰਦਾ ਮੈਂ ਦੱਸਦਾ, ਉਹ ਬੱਚਾ ਕਹਿੰਦਾ ਮੈਂ, ਜਿਹੜੇ ਬੱਚੇ ਦਾ ਨਾਮ ਲਗਾਇਆ ਤੇ ਉਹ ਬੱਚਾ ਕਹਿੰਦਾ ਕਿ ਮੈਂ ਤਾਂ ਮਾਰੀ ਨਹੀਂ ਦੀ, ਕਿਹਨੇ ਮਾਰੀ? ਇਹਨਾਂ ਦੇ ਬੱਚਿਆਂ ਨੇ ਮਾਰੀ। ਤੇ ਮੁਹੱਲੇ ਵਾਲੇ ਵੀ ਤੁਹਾਨੂੰ ਪਤਾ ਮੰਨਦੇ ਨਹੀਂ।
ਸਾਨੂੰ ਕੀ, ਇਹਨਾਂ ਦੇ ਬੱਚੇ ਪੜ੍ਹਨ ਲਿਖਣ ਦਾ ਨਾਮ ਨਹੀਂ ਲੈਂਦੇ, ਆਪਾਂ ਕੀ ਕਹਿਣਾ। ਅਤੇ ਉੱਪਰੋਂ ਫਿਰ ਮੈਂ ਉਸ ਤੋਂ ਬਾਅਦ ਦੁੱਧ ਗਰਮ ਕੀਤਾ, ਫਿਰ ਕਿੰਨਾ ਥੋੜ੍ਹੇ ਬਰਤਨ ਪਏ ਸੀ ਉਹ ਕੀਤੇ, ਟੈਂਕੀ ਭਰੀ, ਕਿੰਨਾ ਕੂਲਰ ਭਰਿਆ, ਹੈ ਨਾ, ਸਾਰੀ ਸੈਟਿੰਗ ਸ਼ੂਟਿੰਗ ਕੀਤੀ। ਮਤਲਬ ਕਿ ਘਰ ਦੇ ਹੋਰ ਕਿੰਨੇ ਕੰਮ ਹੁੰਦੇ ਆ, ਜਿੱਦਾਂ ਆਈਸ ਵਾਲੀ ਟਰੇ ਭਰ ਕੇ ਰੱਖੀ, ਪਾਣੀ ਭਰ ਕੇ ਰੱਖੀਆਂ ਬੋਤਲ, ਕਿੰਨਾ ਮਤਲਬ ਕਿ ਛੋਟੇ ਛੋਟੇ ਕੰਮ ਕਰੋ ਤਾਂ ਕਿੰਨੇ ਹੀ ਹੋ ਜਾਂਦੇ ਆ, ਹੈ ਨਾ। ਅਤੇ ਸਾਰੇ ਲੋਕ ਲੂਕ ਲਾ ਦਿੰਦੇ ਆ ਨਾ ਆਪਾਂ ਵੀ ਗੇਟ ਨੂੰ, ਹੈ ਨਾ। ਥੋੜ੍ਹੇ ਜਿਹੇ ਸ਼ਹਿਰ ਦੇ ਵਿੱਚ ਤਾਂ ਹਾਲਾਤ ਵੀ ਇੱਦਾਂ ਦੇ ਹੁੰਦੇ ਆ, ਹੈ ਨਾ। ਫਿਰ ਉਸ ਤੋਂ ਬਾਅਦ ਮੈਂ ਥੋੜ੍ਹੀ ਲੇਟ ਹੋ ਜਾਏ ਤਾਂ ਫਿਰ ਮੈਂ ਗੇਟ ਨਹੀਂ ਖੋਲ੍ਹਦੀ ਹੁੰਦੀ, ਹੈ ਨਾ, ਪੁੱਛ ਕੇ ਹੀ ਆ, ਕੋਈ ਆਪਣਾ ਹੀ ਆ ਜੇ ਤਾਂ, ਨਹੀਂ ਅਦਰਵਾਈਜ਼ ਕਿਸੇ ਹੋਰ ਨੂੰ ਨਹੀਂ। ਅਤੇ ਉਸ ਤੋਂ ਬਾਅਦ ਦੇਖ ਲਓ ਫਿਰ ਕਰਦਿਆਂ ਕਰਾਉਂਦਿਆਂ ਕੀ ਹੋ ਗਿਆ ਆ, ਹੁਣ ਤੁਹਾਡੇ ਸਾਹਮਣੇ ਵੀਡੀਓ ਬਣਾ ਲਈ। ਮਤਲਬ ਇਹ ਸੀ ਮੇਰੀ ਡੇਲੀ ਦੀ ਰੂਟੀਨ, ਤੁਸੀਂ ਦੇਖ ਲਓ। ਅਜੇ ਮੈਂ ਖਾਣੀ ਰੋਟੀ।